ਵੈਸੇ ਤੇ ਖਜ਼ਾਨਾ ਸਤਿਗੁਰਾਂ ਨੇ ਸਾਨੂੰ ਸਾਰਿਆਂ ਨੂੰ ਸਾਂਭਣ ਦੇ ਲਈ ਦਿੱਤਾ ਸੀ। ਵੇਖੋ, ਖਜ਼ਾਨੇ ਦੀ ਜਿੱਥੇ ਜਿੱਥੇ ਵਰਤੋਂ ਹੁੰਦੀ ਹੈ, ਜੇ ਬੰਦਾ ਸੰਸਾਰ ਦਾ ਧਨ ਇਕੱਠਾ ਕਰਦਾ ਹੈ ਤੇ ਉਹਨੂੰ ਇਸ ਕਰਕੇ ਇਕੱਠਾ ਕਰਦਾ ਵੀ ਸਮਾਂ ਆਣ ਤੇ ਮੈਂ ਇਹਨੂੰ ਵਰਤ ਲਵਾਂ, ਜਦੋਂ ਜ਼ਰੂਰਤ ਹੋਵੇ ਮੇਰਾ ਬੈਂਕ ਵਿੱਚ ਪਿਆ ਪੈਸਾ, ਮੇਰੀ ਪ੍ਰਾਪਰਟੀ ਮੇਰੇ ਕੰਮ ਆ ਜਾਏ। ਤੇ ਸਾਧ ਸੰਗਤ, ਜੇ ਬੰਦਾ ਭੁੱਖਾ ਹੀ ਮਰ ਜਾਏ ਤੇ ਬੈਂਕ ਬੈਲੈਂਸ ਪ੍ਰਾਪਰਟੀ ਪਈ ਰਹਿ ਜਾਏ, ਦੱਸੋ ਫਿਰ ਉਹ ਕਿਸ ਕੰਮ ਦੀ? ਕੋਈ ਉਸ ਬੰਦੇ ਨੂੰ ਸਿਆਣਾ ਨਹੀਂ ਆਖੇਗਾ ਜਿਹੜਾ ਭੁੱਖ ਬਦਲੇ ਸੰਸਾਰ ਦੀ ਭੁੱਖ ਨੂੰ, ਸੰਸਾਰ ਦੇ ਦੁੱਖਾਂ ਦੇ ਅੰਦਰ ਜਿਹੜੀ ਚੀਜ਼ ਉਹ ਧਨ ਨਾਲ, ਪੈਸੇ ਨਾਲ ਖਰੀਦ ਸਕਦਾ ਸੀ, ਉਹਦੀ ਥੁੜ ਵਿੱਚ ਮਰ ਜਾਏ। ਸਤਿਗੁਰ ਨੇ ਕਿਰਪਾ ਕੀਤੀ, ਇਸੇ ਤਰ੍ਹਾਂ ਸਾਨੂੰ ਖਜ਼ਾਨਾ ਦਿੱਤਾ ਸ਼ਬਦ ਦਾ, ਬਾਣੀ ਦਾ। ਤੇ ਸਿੱਖ ਚੇਤੇ ਰੱਖੇ, ਜਿਹੜਾ ਗੁਰੂ ਦੀ ਗੋਦ ਵਿੱਚ ਬੈਠਾ ਹੋਇਆ ਹਰ ਮਨੁੱਖ ਹੈ, ਮੇਰੇ ਦਾਤਾ ਜੀ ਬਖਸ਼ਿਸ਼ ਕਰਨ ਕਿਤੇ ਸਾਨੂੰ ਇਹ ਗੱਲਾਂ ਸਮਝ ਵਿੱਚ ਆਉਣ। ਜਿਵੇਂ ਸੰਸਾਰ ਦਾ ਖਜ਼ਾਨਾ ਜੋੜਿਆ ਜ਼ਰੂਰਤ ਸਮੇਂ ਕੰਮ ਆਉਂਦਾ ਹੈ, ਇਸੇ ਤਰ੍ਹਾਂ ਜਿਹੜਾ ਸਤਿਗੁਰ ਦੀ ਬਾਣੀ ਦਾ ਸ਼ਬਦ ਦਾ ਖਜ਼ਾਨਾ ਹੈ, ਇਹ ਸਾਡੇ ਆਤਮਿਕ ਜੀਵਨ ਦੇ ਅੰਦਰ ਸਾਡੇ ਕੰਮ ਆਣਾ ਸੀ। ਜਦੋਂ ਸੰਸਾਰ ਵਿੱਚ ਵਿਚਰਦੇ ਹਾਂ ਅਸੀਂ ਮਾਨਸਿਕ ਤੌਰ ਤੇ ਮੈਂਟਲੀ ਸੰਸਾਰ ਦੀ ਦੁੱਖਾਂ ਤਕਲੀਫਾਂ ਦੇ ਨਾਲ ਜੂਝਦੇ ਹਾਂ, ਉਸ ਸਮੇਂ ਦੇ ਅੰਦਰ ਨਾ ਤੇ ਧਨ ਕੰਮ ਆਉਂਦਾ ਹੈ, ਨਾ ਸੰਸਾਰ ਦੀਆਂ ਪ੍ਰਾਪਰਟੀਆਂ, ਨਾ ਸੰਸਾਰ ਦੀਆਂ ਰਿਸ਼ਤੇਦਾਰੀਆਂ ਕੰਮ ਆਉਂਦੀਆਂ ਨੇ। ਉਦੋਂ ਬੰਦੇ ਨੂੰ ਸਹਾਰਾ ਚਾਹੀਦਾ ਹੁੰਦਾ ਹੈ ਸ਼ਬਦ ਦਾ। ਉਦੋਂ ਬੰਦੇ ਨੂੰ ਸਹਾਰਾ ਚਾਹੀਦਾ ਹੁੰਦਾ ਹੈ ਆਤਮਿਕ ਤੌਰ ਤੇ ਬਲਵਾਨ ਹੋਣ ਦਾ, ਆਤਮਿਕ ਤੌਰ ਤੇ ਸਟਰੋਂਗ ਬਣਨ ਦਾ। ਤੇ ਉਹ ਬਣਦਾ ਸ਼ਬਦ ਦੇ ਖਜ਼ਾਨੇ ਦੇ ਨਾਲ। ਸ਼ਬਦ ਦੇ ਖਜ਼ਾਨੇ ਤੋਂ ਬਿਨਾਂ ਨਹੀਂ। ਇਸ ਕਰਕੇ ਸਤਿਗੁਰ ਜੀ ਨੇ ਬਾਣੀ ਦੇ ਅੰਦਰ ਸਤਿਗੁਰ ਨੇ ਧੰਨ ਨਾਮ ਨੂੰ, ਬਾਣੀ ਨੂੰ, ਸ਼ਬਦ ਨੂੰ ਖਜ਼ਾਨਾ ਆਖਿਆ।
ਪਾਤਸ਼ਾਹ ਜੀ ਨੇ ਬਾਣੀ ਵਿੱਚ ਬਚਨ ਆਖੇ ਨੇ, ਸਾਹਿਬ ਕਹਿੰਦੇ ਨੇ, ਇਹ ਧਨ ਅਖੁੱਟ ਨਾ ਨਿਖੁੱਟੈ ਨਾ ਜਾਏ। ਸਾਹਿਬ ਕਹਿੰਦੇ ਨੇ ਇਹ ਧਨ ਅਖੁੱਟ ਹੈ। ਦੁਨੀਆ ਦੀਆਂ ਦੌਲਤਾਂ ਵਰਤਦੇ ਰਹੋ, ਵਰਤਦੇ ਰਹੋ, ਕਮਾਓ ਨਾ, ਥੁੜ ਜਾਂਦੀਆਂ ਨੇ, ਮੁੱਕ ਜਾਂਦੀਆਂ ਨੇ, ਘਟ ਜਾਂਦੀਆਂ ਨੇ, ਖਤਮ ਹੋ ਜਾਂਦੀਆਂ ਨੇ। ਪਰ ਪਾਤਸ਼ਾਹ ਜੀ ਕਹਿੰਦੇ ਨੇ ਕਿਹੋ ਜਿਹਾ ਖਜ਼ਾਨਾ ਹੈ ਜਿਹਨੂੰ ਜਿੰਨਾ ਵਰਤੋਗੇ, ਜਿੰਨਾ ਯੂਜ਼ ਕਰੋਗੇ, ਇਹ ਹੋਰ ਵਧੇਗਾ। ਗਿਆਨ ਦੁਨੀਆ ਦੇ ਅੰਦਰ ਇੱਕ ਐਸਾ ਖਜ਼ਾਨਾ ਹੈ, ਨੌਲੇਜ ਦੁਨੀਆ ਦੇ ਅੰਦਰ ਇੱਕ ਐਸਾ ਖਜ਼ਾਨਾ ਹੈ ਸਾਧ ਸੰਗਤ ਜੀ, ਜਿਹੜਾ ਕਦੇ ਘਟਦਾ ਨਹੀਂ। ਇਹਨੂੰ ਜਿੰਨਾ ਵਰਤ ਲੋਗੇ ਓਨਾ ਵਧੇਗਾ, ਜਿੰਨਾ ਵਰਤ ਲੋਗੇ ਓਨਾ ਵਧੇਗਾ। ਫਿਰ ਸਤਿਗੁਰ ਕਹਿੰਦੇ ਨੇ ਇਹਦੀ ਖਾਸੀਅਤ ਬੜੀ ਹੈ, ਤੁਹਾਡੇ ਕੋਲੋਂ ਭਾਵੇਂ ਇਸ ਖਜ਼ਾਨੇ ਦੇ ਅੰਬਾਰ ਭਰੇ ਹੋਣ, ਪਰ ਦੁਨੀਆ ਦੀ ਕੋਈ ਤਾਕਤ ਨਹੀਂ ਤੁਹਾਡੇ ਇਸ ਖਜ਼ਾਨੇ ਨੂੰ ਚੋਰੀ ਕਰ ਲਏ। ਦੁਨੀਆ ਦੀ ਕੋਈ ਤਾਕਤ ਨਹੀਂ ਤੁਹਾਡੇ ਇਸ ਖਜ਼ਾਨੇ ਨੂੰ ਅੱਗ ਲਾ ਕੇ ਸਾੜ ਦੇ। ਕੋਈ ਨਹੀਂ ਕਰ ਸਕਦਾ, ਕਿਉਂਕਿ ਇਹ ਖਜ਼ਾਨਾ ਤੁਹਾਡੀ ਰੂਹ ਦੇ ਅੰਦਰ ਵਸਦਾ ਹੈ। ਇਹ ਖਜ਼ਾਨਾ ਤੁਹਾਡੇ ਦਿਮਾਗ ਅੰਦਰ ਟਿਕ ਜਾਂਦਾ ਹੈ, ਤੁਹਾਡੀ ਸੁਰਤ ਦਾ ਸਾਥੀ ਬਣਦਾ ਹੈ। ਇਸ ਕਰਕੇ ਮੇਰੇ ਸਤਿਗੁਰ ਨੇ ਕਿਰਪਾ ਕੀਤੀ ਹੈ, ਬਾਣੀ ਦੇ ਅੰਦਰ ਨਾਮ ਨੂੰ ਖਜ਼ਾਨੇ ਦੇ ਨਾਲ ਤਸਬੀਹ ਦਿੱਤੀ ਹੈ। ਅੱਜ ਜਿਹੜੇ ਬਚਨ ਮੇਰੇ ਸਤਿਗੁਰ ਜੀ ਨੇ ਬਖਸ਼ੇ ਨੇ, ਕਿਉਂਕਿ ਸਾਧ ਸੰਗਤ ਜਦੋਂ ਆਪਾਂ ਗੁਰਦੁਆਰਿਆਂ ਦੇ ਹਾਲਾਤ ਵੇਖਣੇ ਆ ਨਾ ਅੱਜ ਕੱਲ੍ਹ, ਦੇਖੋ ਇਸ ਗੱਲ ਵਿੱਚ ਕੋਈ ਦੋ ਰਾਵਾਂ ਨਹੀਂ, ਬਿਲਡਿੰਗਾਂ ਜਿੰਨੀਆਂ ਮਰਜ਼ੀ ਸ਼ਾਨਦਾਰ ਬਣਾ ਲਈਏ, ਪਰ ਜੇ ਅੰਦਰ ਕੋਈ ਸੁਣਨ ਵਾਲਾ ਨਾ ਹੋਵੇ ਤੇ ਫਿਰ ਮਨ ਨੂੰ ਦੁੱਖ ਹੁੰਦਾ ਨਾ ਵੀ ਇੰਨਾ ਪੈਸਾ ਕਿਉਂ ਲਾਇਆ। ਦੇਖੋ ਘਰ ਬਣਾਈਏ ਸੋਹਣਾ, ਬੜਾ ਪੈਸਾ ਜ਼ਿੰਦਗੀ ਭਰ ਦੀ ਦੌਲਤ ਉਹਦੇ ਤੇ ਲਾ ਦਈਏ, ਤੇ ਉਸ ਬਣਾਏ ਹੋਏ ਘਰ ਦੇ ਅੰਦਰ ਸਾਨੂੰ ਖੁਦ ਨੂੰ ਰਹਿਣਾ ਨਸੀਬ ਨਾ ਹੋਵੇ ਤੇ ਬੰਦਾ ਮੱਥੇ ਤੇ ਹੱਥ ਮਾਰਦਾ ਨਾ ਜੀ, ਕਿਉਂ ਸਾਰੀ ਜ਼ਿੰਦਗੀ ਦੀ ਦੌਲਤ ਲਾਈ, ਕਿਉਂ ਸਾਰੀ ਜ਼ਿੰਦਗੀ ਦਾ ਪੈਸਾ ਇਹਦੇ ਤੇ ਲਾਇਆ। ਤੇ ਸਾਧ ਸੰਗਤ ਬੇਸ਼ੱਕ ਇਹ ਧਨ, ਇਹ ਦੌਲਤ ਕਿਸੇ ਪ੍ਰਧਾਨ, ਕਿਸੇ ਸੈਕਟਰੀ ਦੀ, ਕਿਸੇ ਖਜ਼ਾਨਚੀ ਦੀ ਨਹੀਂ, ਇਹ ਸੰਗਤ ਦੀ ਹੈ। ਪਰ ਸੱਚ ਇਹ ਹੈ ਤੇ ਜੇ ਗੁਰੂ ਘਰ ਦੇ ਵਿੱਚ ਸੰਗਤ ਹੀ ਨਾ ਹੋਵੇ ਤੇ ਫਿਰ ਦੁੱਖ ਹੋਣਾ ਚਾਹੀਦਾ ਹੈ ਮੈਨੂੰ, ਤੁਹਾਨੂੰ ਤੇ ਸਾਰਿਆਂ ਨੂੰ। ਕਿਉਂ? ਕਿਉਂਕਿ ਇਸ ਕਰਕੇ ਤੇ ਨਹੀਂ ਬਣਾਏ ਨਾ ਨਿਸ ਆਲੀਸ਼ਾਨ ਮਹਿਲ ਬਣਾਏ ਤੇ ਸੰਗਤ ਲਈ ਨੇ ਨਾ, ਤੇ ਸੰਗਤ ਨਾ ਹੋਵੇ ਤੇ ਫਿਰ ਦੁੱਖ ਹੋਣਾ ਚਾਹੀਦਾ ਹੈ। ਸਤਿਗੁਰ ਜੀ ਤਰਸ ਕਰਨ, ਪਾਤਸ਼ਾਹ ਜੀ ਨੇ ਅੱਜ ਜਿਹੜੇ ਬਚਨ ਬਖਸ਼ੇ ਨੇ, ਪਾਤਸ਼ਾਹ ਕਹਿੰਦੇ ਨੇ ਜੋਗ ਨਾ ਭਗਵੀ ਕਪੜੀ। ਜੋਗ ਸ਼ਬਦ ਦਾ ਸੰਬੰਧ ਜੋਗੀਆਂ ਦੇ ਨਾਲ ਨਹੀਂ ਹੈ। ਪਹਿਲੀ ਗੱਲ ਤੇ ਸਮਝ ਲਈਏ ਬਾਣੀ ਵਿੱਚ ਜੋਗ ਦਾ ਮਤਲਬ ਹੁੰਦਾ ਹੈ ਜੁੜਨਾ, ਮਿਲਣਾ, ਮਿਲਾਪ। ਜੋਗ ਦੇ ਅੱਖਰੀ ਅਰਥ ਨੇ ਮਿਲਿਆ ਹੋਇਆ। ਜਦੋਂ ਕੋਈ ਕਿਸੇ ਨਾਲ ਮਿਲਦਾ ਉਹਨੂੰ ਕਹਿੰਦੇ ਨੇ ਜੋਗ।
ਪਾਤਸ਼ਾਹ ਜੀ ਕਹਿੰਦੇ ਨੇ ਜੋਗ ਨਾ ਭਗਵੀ ਕਪੜੀ। ਜੇ ਰੱਬ ਨਾਲ ਮਿਲਣਾ ਹੈ ਤੇ ਪਾਤਸ਼ਾਹ ਕਹਿੰਦੇ ਨੇ ਫਿਰ ਭਗਵੇਂ ਕੱਪੜੇ ਪਾ ਕੇ ਨਹੀਂ ਮਿਲਿਆ ਜਾ ਸਕਦਾ। ਵੇਖੋ, ਇਹ ਜਿਹੜੀ ਫਿਲਾਸਫੀ ਹੈ ਨਾ, ਮਹਿਜ ਤੁਹਾਨੂੰ ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰੋਂ ਮਿਲੇਗੀ, ਕਿਤੋਂ ਹੋਰ ਨਹੀਂ। ਦੁਨੀਆ ਦੇ ਅੰਦਰ, ਧਰਮਾਂ ਦੇ ਅੰਦਰ ਪਹਿਰਾਵਿਆਂ ਨੂੰ ਲੈ ਕੇ, ਕੱਪੜਿਆਂ ਨੂੰ ਲੈ ਕੇ ਬੜੀ ਤਰ੍ਹਾਂ ਦੀ ਵਿਚਾਰ ਚਰਚਾ ਚੱਲਦੀ ਹੈ। ਇਹੀ ਕਾਰਨ ਸੀ ਜਦੋਂ ਤੁਸੀਂ ਗੁਰੂ ਨਾਨਕ ਸਾਹਿਬ ਜੀ ਦਾ ਜੀਵਨ ਪੜ੍ਹਦੇ ਹੋ ਨਾ, ਬਾਬੇ ਨਾਨਕ ਨੇ ਆਪਣੇ ਜੀਵਨ ਵਿੱਚ ਤਿੰਨ ਤਰ੍ਹਾਂ ਦੇ ਪਹਿਰਾਵੇ ਬਦਲੇ ਨੇ। ਤਿੰਨ ਤਰ੍ਹਾਂ ਦੇ। ਤੁਸੀਂ ਆਖੋਗੇ ਜੀ ਤਿੰਨ ਤਰ੍ਹਾਂ ਦੇ ਕਿਵੇਂ? ਮਤਲਬ ਇਹ ਨਹੀਂ ਵੀ ਸਿਰਫ ਤਿੰਨ ਹੀ ਕੱਪੜੇ ਪਾਏ ਨੇ, ਤਿੰਨ ਤਰ੍ਹਾਂ ਦੇ ਪਹਿਰਾਵੇ। ਉਹ ਕਿਹੜੇ? ਜਿੱਦਣ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਇਸ ਸੰਸਾਰ, ਇਸ ਜਗਤ ਦੇ ਅੰਦਰ ਇਸ ਸੰਸਾਰ ਦੇ ਲੋਕਾਂ ਨੂੰ ਸੱਚ ਦੱਸਣ ਲਈ ਤੁਰਦੇ ਨੇ, ਪਾਤਸ਼ਾਹ ਜੀ ਕੋਈ ਆਪਣੇ ਲਈ ਵਪਾਰ ਕਰਨ ਨਹੀਂ ਗਏ ਸਨ। ਤੁਸੀਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਜੀਵਨ ਪੜ੍ਹੋ, ਕਦੀ ਸਬੱਬ ਬਣੇ ਨਾ ਤੇ ਤੁਸੀਂ ਬੰਗਲਾ ਸਾਹਿਬ ਜਾਂਦੇ ਹੋ, ਉੱਥੇ ਮਿਊਜ਼ੀਅਮ ਜਿੱਥੇ ਇੱਕ ਪਾਸੇ ਬਣਿਆ ਹੋਇਆ ਤੁਸੀਂ ਦੇਖਿਆ ਹੋਵੇ, ਤੇ ਉਹਦੇ ਵਿੱਚ ਸਤਿਗੁਰਾਂ ਦੀਆਂ ਉਦਾਸੀਆਂ ਦੇ ਚਾਰਟ ਲੱਗੇ ਹੋਏ ਨੇ। ਉਹਨਾਂ ਦੀ ਫੋਟੋ ਕਲਿੱਕ ਕਰਕੇ ਆਪਣੇ ਕੋਲੋਂ ਜ਼ਰੂਰ ਰੱਖੋ, ਪੜ੍ਹੋ, ਬੱਚਿਆਂ ਨੂੰ ਪੜ੍ਹਾਓ। ਉਹਦੇ ਅੰਦਰ ਦੱਸਿਆ ਗੁਰੂ ਨਾਨਕ ਸਾਹਿਬ ਜੀ ਨੇ ਕਿੰਨੀਆਂ ਉਦਾਸੀਆਂ ਕੀਤੀਆਂ ਤੇ ਕਿੰਨਾ ਲੰਮਾ ਸਫ਼ਰ ਕੀਤਾ। ਪਹਿਲੀ ਉਦਾਸੀ ਕਿੰਨੇ ਸਾਲ ਦੀ ਸੀ, ਉਹ ਸਫ਼ਰ ਕਿੰਨਾ ਲੰਮੇਰਾ ਸੀ। ਦੂਜੀ ਉਦਾਸੀ ਕਿੰਨੇ ਸਾਲ ਦੀ ਸੀ, ਉਹ ਕਿੰਨਾ ਲੰਮਾ ਸਮਾਂ ਸਤਿਗੁਰ ਨੇ ਬਤੀਤ ਕੀਤਾ ਉਸ ਉਦਾਸੀ ਦੇ ਅੰਦਰ। ਤੀਸਰਾ ਸਮਾਂ, ਤੀਸਰੀ ਉਦਾਸੀ, ਉਹਨੂੰ ਉਦਾਸੀ ਇਸ ਕਰਕੇ ਕਿਹਾ ਜਾਂਦਾ ਹੈ ਕਿਉਂਕਿ ਸਤਿਗੁਰ ਜੀ ਉਦਾਸੀਆਂ ਦੇ ਤਰ੍ਹਾਂ ਘਰੋਂ ਨਿਕਲ ਗਏ। ਉਹਨੂੰ ਅੱਜ ਦੇ ਸਮੇਂ ਵਿੱਚ ਆਖਿਆ ਜਾਂਦਾ ਹੈ ਪ੍ਰਚਾਰ ਕਰਨਾ। ਸਤਿਗੁਰ ਗੁਰੂ ਨਾਨਕ ਸਾਹਿਬ ਜੀ ਨੇ ਸੱਚ ਦਾ ਪੈਗਾਮ ਦਿੱਤਾ। ਜਿੱਦਣ ਗੱਲ ਸ਼ੁਰੂ ਕੀਤੀ ਨਾ ਮੇਰੇ ਸਤਿਗੁਰ ਨੇ, ਉਦਣ ਮੇਰੇ ਪਾਤਸ਼ਾਹ ਜੀ ਨੇ ਆਪਣੇ ਤਨ ਤੇ ਕੱਪੜੇ ਪਾਏ ਸੂਹੇ ਰੰਗ ਦੇ। ਤੁਸੀਂ ਪਾਤਸ਼ਾਹ ਜੀ ਦੀ ਬਚਨ ਬਾਣੀ, ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਬਚਨ ਪੜ੍ਹੋ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਬਾਬੇ ਨਾਨਕ ਨੇ ਸੰਸਾਰ ਜਗਤ ਨੂੰ ਸੱਚ ਦਾ ਸੁਨੇਹਾ ਦੇਣ ਦੇ ਲਈ ਮੇਰੇ ਪਾਤਸ਼ਾਹ ਜੀ ਨੇ ਬਾਬੇ ਭੇਖ ਬਣਾਇਆ, ਉਦਾਸੀ ਕੀ ਰੀਤ ਚਲਾਈ। ਉਦਾਸੀਆਂ ਵਾਲੇ ਕੱਪੜੇ, ਉਦਾਸੀਆਂ ਵਾਲੇ ਕੱਪੜੇ ਕਿਹੜੇ ਹੁੰਦੇ ਨੇ ਜੀ? ਤੁਸੀਂ ਦੇਖਦੇ ਹੋ ਗੇਰੂਏ ਰੰਗ ਦੇ ਕੱਪੜੇ। ਉਹ ਕੱਪੜੇ ਇਸ ਕਰਕੇ ਪਾਏ ਜਾਂਦੇ ਨੇ, ਸਫ਼ਰ ਲੰਮੇਰੇ ਹੁੰਦੇ ਨੇ। ਲੰਮੇ ਸਫ਼ਰਾਂ ਦੇ ਅੰਦਰ ਜਦੋਂ ਪੈਦਲ ਤੁਰਨਾ ਹੋਵੇ, ਕੱਚੇ ਰਸਤਿਆਂ ਤੋਂ ਚੱਲਣਾ ਹੋਵੇ, ਤੇ ਸੁਭਾਵਕ ਕਿ ਮਿੱਟੀ ਧੂੜ ਉੱਡੇਗੀ, ਕੱਪੜਿਆਂ ਤੇ ਪਏਗੀ। ਉਹ ਕੱਪੜੇ ਲੰਮੇਰਾ ਸਮਾਂ ਸਫ਼ਰ ਦੇ ਵਿੱਚ ਨਿਕਲ ਜਾਂਦਾ ਸੀ ਉਹਨਾਂ ਕੱਪੜਿਆਂ ਨੂੰ ਪਾ ਕੇ।
ਕੋਈ ਅੱਜ ਤਰ੍ਹਾਂ ਸਾਡੇ ਵਰਗੇ ਸਾਧਨ ਤੇ ਨਹੀਂ ਸਨ ਵੀ ਕੱਪੜੇ ਮੈਲੇ ਹੋਏ ਮਸ਼ੀਨ ਚ ਪਾਏ, ਮਸ਼ੀਨ ਘੁਮਾਈ ਤੇ ਕੱਪੜੇ ਧੁਲ ਗਏ। ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਪਹਿਲਾ ਪਹਿਰਾਵਾ ਬਾਬੇ ਭੇਖ ਬਣਾਇਆ, ਉਦਾਸੀ ਕੀ ਰੀਤ ਚਲਾਈ। ਫਿਰ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਦੂਸਰੇ ਪਹਿਰਾਵੇ ਦਾ ਜ਼ਿਕਰ ਕੀਤਾ, ਜਦੋਂ ਪਾਤਸ਼ਾਹ ਜੀ ਮੱਕੇ ਦੀ ਧਰਤੀ ਤੇ ਗਏ। ਉੱਥੇ ਕਿਉਂਕਿ ਉੱਥੇ ਦਾਖਲ ਹੋਣ ਦੇ ਲਈ ਬਾਬੇ ਨਾਨਕ ਨੂੰ ਉਹੋ ਜਿਹਾ ਭੇਖ ਧਾਰਨ ਕਰਨਾ ਪੈਣਾ ਸੀ। ਉੱਥੇ ਸੂਹੇ ਕੱਪੜੇ ਪਾ ਕੇ ਨਹੀਂ ਜਾ ਸਕਦੇ ਸਨ। ਉੱਥੇ ਸਿਰਫ ਪਹਿਲੀ ਗੱਲ ਤੇ ਮੁਸਲਮਾਨਾਂ ਨੂੰ ਅਲਾਊਡ ਹੈ। ਉਹਨਾਂ ਦੇ ਅੰਦਰ ਵੀ ਦੋ ਫਿਰਕੇ ਨੇ, ਉਹਨਾਂ ਦੋਵਾਂ ਫਿਰਕਿਆਂ ਦੀ ਸੁੰਨੀ ਤੇ ਸ਼ੀਆ ਉਹਨਾਂ ਦੀ ਆਪਣੀ ਆਪਣੀ ਮਨੌਤ ਹੈ। ਹੁਣ ਉਹਨਾਂ ਸਮਿਆਂ ਦੇ ਅੰਦਰ ਅੱਜ ਵਰਗੀਆਂ ਇਨਕੁਆਰੀਆਂ ਨਹੀਂ ਸਨ ਹੁੰਦੀਆਂ ਵੀ ਤੇਰਾ ਪਾਸਪੋਰਟ ਕਿੱਥੇ ਆ, ਦਿਖਾ, ਤੇਰਾ ਰਿਲੀਜਨ ਕੀ ਹੈ। ਬੜਾ ਸੌਖਾ ਸੀ। ਬਾਬੇ ਨਾਨਕ ਨੇ ਵੇਖਿਆ ਲੋਕ ਨੀਲੇ ਰੰਗ ਦੇ ਕੱਪੜੇ ਪਾ ਕੇ ਉਸ ਸਥਾਨ ਤੇ ਜਾਂਦੇ ਨੇ ਤੇ ਸਤਿਗੁਰ ਪਾਤਸ਼ਾਹ ਜੀ ਨੇ ਉਹੋ ਜਿਹੇ ਕੱਪੜੇ ਧਾਰਨ ਕੀਤੇ। ਬਾਬਾ ਜੀ ਜਦੋਂ ਧੰਨ ਗੁਰੂ ਨਾਨਕ ਸਾਹਿਬ ਜੀ ਮੱਕੇ ਦੀ ਧਰਤੀ ਤੇ ਗਏ ਨਾ, ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਨੀਲ ਬਸਤਰ ਧਾਰੇ ਬਨਵਾਰੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਫਿਰ ਦੂਜੇ ਬਸਤਰ ਪਾਏ ਨੀਲੇ ਰੰਗ ਦੇ। ਫਿਰ ਜਦੋਂ ਸਤਿਗੁਰੂ ਜੀ ਇਹ ਸਾਰਾ ਕੁਝ ਕਰਨ ਤੋਂ ਬਾਅਦ, ਚਾਰ ਉਦਾਸੀਆਂ, ਹਜ਼ਾਰਾਂ ਕਿਲੋਮੀਟਰ ਸਫ਼ਰ ਤੈਅ ਕਰਨ ਤੋਂ ਬਾਅਦ, ਲੋਕਾਂ ਨੂੰ ਸੱਚ ਦਾ ਹੋਕਾ ਦੇਣ ਤੋਂ ਬਾਅਦ, ਜਦੋਂ ਧੰਨ ਗੁਰੂ ਨਾਨਕ ਸਾਹਿਬ ਜੀ ਆਪਣੇ ਅਖੀਰਲੇ ਸਮੇਂ ਦੇ ਅੰਦਰ ਕਰਤਾਰਪੁਰ ਦੀ ਧਰਤੀ ਤੇ ਆਏ, ਜਿਹੜਾ ਸ਼ਹਿਰ ਬਾਬੇ ਨਾਨਕ ਨੇ ਆਪਣੀ ਹੋਂਦ ਵਿੱਚ ਵਸਾਇਆ, ਇਸ ਥਾਂ ਤੇ ਜਦੋਂ ਧੰਨ ਗੁਰੂ ਨਾਨਕ ਸਾਹਿਬ ਜੀ ਆਏ, ਇੱਥੇ ਫਿਰ ਪਾਤਸ਼ਾਹ ਜੀ ਨੇ ਸੰਸਾਰੀਆਂ ਵਾਲੇ ਕੱਪੜੇ ਪਾ ਲਏ। ਉਸ ਵੇਲੇ ਜਿਹੋ ਜਿਹਾ ਪਹਿਰਾਵਾ ਸੀ ਲੋਕ ਪਿੰਡਾਂ ਦੇ ਪਾਉਂਦੇ ਹੁੰਦੇ ਸਨ, ਚਾਦਰਾ ਬੰਨ੍ਹ ਲਿਆ, ਕੁੜਤਾ ਪਾ ਲਿਆ। ਫਿਰ ਬਾਬੇ ਨਾਨਕ ਨੇ ਇਹੋ ਜਿਹੇ ਕੱਪੜੇ ਪਾਏ। ਉਹਨਾਂ ਦਾ ਜ਼ਿਕਰ ਵੀ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਕੀਤਾ ਹੈ। ਜਦੋਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਅਚਲ ਬਟਾਲੇ ਦੀ ਧਰਤੀ ਤੇ ਗਏ ਨਾ, ਜੋਗੀਆਂ ਨੇ ਧੰਨ ਗੁਰੂ ਨਾਨਕ ਸਾਹਿਬ ਜੀ ਨੂੰ ਵੇਖ ਕੇ ਬੜਾ ਗੁੱਸਾ ਕੀਤਾ। ਨਾਨਕ ਜੀ, ਸਾਡੀ ਮੁਲਾਕਾਤ ਸੁਮੇਰ ਪਰਬਤ ਤੇ ਹੋਈ, ਏਡੀ ਲੰਮੀ ਅਸੀਂ ਤੁਹਾਡੇ ਨਾਲ ਚਰਚਾ ਕੀਤੀ, ਪਰ ਉਦੋਂ ਤੁਸੀਂ ਜਿਹੜੇ ਕੱਪੜੇ ਪਾਏ ਸੀ ਸੂਹੇ ਰੰਗ ਦੇ ਪਾਏ ਸੀ, ਅੱਜ ਤੁਸੀਂ ਸੰਸਾਰੀਆਂ ਵਾਲਾ ਭੇਖ ਪਾ ਲਿਆ। ਇਹਦਾ ਮਤਲਬ ਹੈ ਕਿ ਤੁਸੀਂ ਧਰਮ ਦਾ ਤਿਆਗ ਕਰ ਦਿੱਤਾ ਹੈ, ਤੁਸੀਂ ਸੰਸਾਰੀ ਬਣ ਗਏ ਹੋ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਉੱਥੇ ਸ਼ਬਦ ਆਖੇ ਸਨ, ਭਾਈ ਕੱਪੜਿਆਂ ਦਾ ਸੰਬੰਧ ਧਰਮ ਦੇ ਨਾਲ ਨਹੀਂ ਹੈ। ਚੇਤੇ ਰੱਖਿਓ, ਗੁਰੂ ਘਰ ਦੇ ਅੰਦਰ ਕੱਪੜਿਆਂ ਦਾ ਸੰਬੰਧ ਧਰਮ ਨਾਲ ਨਹੀਂ। ਹਾਂ, ਇੱਕ ਗੱਲ ਸਤਿਗੁਰ ਨੇ ਬਾਣੀ ਦੇ ਅੰਦਰ ਦੱਸੀ ਏ, ਪਹਿਲੇ ਸ਼੍ਰੀ ਰਾਗ ਦੇ ਅੰਦਰ ਹੀ ਸਤਿਗੁਰਾਂ ਦਾ ਬਚਨ ਏ, ਪਾਤਸ਼ਾਹ ਕਹਿੰਦੇ ਨੇ ਗੁਰੂ ਕੇ ਸਿੱਖਾ, ਗੁਰੂ ਦੇ ਚਰਨਾਂ ਵਿੱਚ ਆਉਣ ਵਾਲੀ ਕੋਈ ਵੀ ਮਾਂ ਭੈਣ, ਕੋਈ ਵੀ ਮੇਰਾ ਵੀਰ ਕਿਸੇ ਤਰ੍ਹਾਂ ਦੇ ਕੱਪੜੇ ਪਾ ਸਕਦਾ ਹੈ, ਪਰ ਉਹਦੇ ਵਿੱਚ ਇੱਕ ਚੀਜ਼ ਸਤਿਗੁਰ ਨੇ ਐਡ ਕੀਤੀ ਬਾਣੀ ਦੇ ਅੰਦਰ। ਸਤਿਗੁਰ ਨੇ ਆਖਿਆ ਉਹ ਚੀਜ਼ ਸਾਨੂੰ ਸਾਰਿਆਂ ਨੂੰ ਚੇਤੇ ਰੱਖਣੀ ਚਾਹੀਦੀ ਏ। ਉਹ ਚੀਜ਼ ਕਿਹੜੀ ਏ? ਮੇਰੇ ਪਾਤਸ਼ਾਹ ਕਹਿੰਦੇ ਨੇ ਬਾਬਾ ਹੋਰ ਪਹਿਨਣ ਖੁਸ਼ੀ ਖੁਆਰ, ਜਿਤ ਪੈਦੈ ਤਨ ਪੀੜੀਐ ਮਨ ਮੈਂ ਚਲੈ ਵਿਕਾਰ। ਬਾਬਾ ਇਹੋ ਜਿਹੇ ਕੱਪੜੇ ਨਹੀਂ ਪਾਣੇ ਗੁਰੂ ਦੇ ਚਰਨਾਂ ਵਿੱਚ, ਗੁਰੂ ਦੇ ਪਿਆਰੇ ਨੂੰ ਇਹੋ ਜਿਹੇ ਕੱਪੜੇ, ਇਹੋ ਜਿਹਾ ਪਹਿਰਾਵਾ ਨਹੀਂ ਸ਼ੋਭਦਾ ਜਿਹਨੂੰ ਪਾਣ ਦੇ ਨਾਲ ਬੰਦਾ ਆਪ ਵੀ ਦੁਖੀ ਹੋਵੇ, ਨਾ ਬੈਠਿਆ ਜਾਏ ਨਾ ਉੱਠਿਆ ਜਾਏ, ਜਿਹਨੂੰ ਪਾ ਕੇ ਦੂਜੇ ਦੇ ਮਨ ਅੰਦਰ ਵੀ ਖਿਆਲ ਬੁਰੇ ਪੈਦਾ ਹੋਣ। ਮੇਰੇ ਸਤਿਗੁਰ ਕਹਿੰਦੇ ਨੇ ਇਹੋ ਜਿਹੇ ਕੱਪੜੇ ਨਹੀਂ ਪਾਣੇ ਚਾਹੀਦੇ। ਹੋਰ ਕਿਸੇ ਤਰ੍ਹਾਂ ਦਾ ਕੋਈ ਡਰੈਸ ਕੋਡ ਨਹੀਂ ਸਤਿਗੁਰ ਨੇ ਬਾਣੀ ਵਿੱਚ ਦਿੱਤਾ। ਸਿੱਖ ਜਿਹੜਾ ਹੈ ਉਹ ਪੈਂਟ ਕੋਟ ਪਾ ਕੇ ਵੀ ਗੁਰਬਾਣੀ ਦੀ ਗੱਲ ਕਰ ਸਕਦਾ ਹੈ। ਕੋਈ ਇਹਦੇ ਵਿੱਚ ਇਹ ਨਹੀਂ ਵੀ ਕੋਈ ਪੈਂਟ ਕੋਟ ਪਾ ਕੇ ਆ ਗਿਆ, ਟਾਈ ਲਾ ਕੇ ਆ ਗਿਆ ਤੇ ਅਸੀਂ ਆਖਿਆ ਵੀ ਇਹ ਧਰਮ ਦਾ ਉਪਦੇਸ਼ ਕਿੱਥੋਂ ਕਰਨ ਲੱਗ ਗਿਆ। ਨਹੀਂ, ਗੁਰਬਾਣੀ ਦੀ ਗੱਲ ਕਰਨ ਵਾਲਾ, ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨਾਲ ਜੁੜਨ ਵਾਲਾ, ਉਹਦੇ ਲਈ ਬਾਹਰੀ ਪਹਿਰਾਵੇ ਦੀ ਗੱਲ ਨਹੀਂ ਹੈ। ਉੱਥੇ ਸਿਰਫ ਸਤਿਗੁਰ ਨੇ ਅੰਦਰੀ ਪਹਿਰਾਵਾ, ਭਾਵ ਅੰਦਰੋਂ ਬੰਦੇ ਦਾ ਜੁੜਿਆ ਹੋਣਾ ਜ਼ਰੂਰੀ ਹੈ। ਇਸ ਕਰਕੇ ਤਿੰਨ ਤਰ੍ਹਾਂ ਦੇ ਪਹਿਰਾਵੇ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਜਿਹੜੇ ਸਾਨੂੰ ਇਤਿਹਾਸ ਵਿੱਚੋਂ ਮਿਲਦੇ ਨੇ। ਫਿਰ ਇੱਥੇ ਸਤਿਗੁਰ ਨੇ ਬਚਨ ਆਖਿਆ, ਪਾਤਸ਼ਾਹ ਕਹਿੰਦੇ ਨੇ ਜੋਗ ਨਾ ਭਗਵੀ ਕਪੜੀ। ਬੰਦੇ ਨੇ ਆਖਿਆ ਵੀ ਜੇ ਰੱਬ ਨਾਲ ਜੁੜਨਾ ਹੈ ਤੇ ਫਿਰ ਤੂੰ ਸੰਸਾਰੀਆਂ ਵਾਲੇ ਕੱਪੜੇ ਛੱਡ ਕੇ, ਭਗਵੇ ਕੱਪੜੇ ਪਾ ਕੇ, ਘਰ ਛੱਡ ਕੇ ਤੇ ਜੰਗਲਾਂ ਦੇ ਵਿੱਚ ਰਹਿਣਾ ਸ਼ੁਰੂ ਕਰ, ਰੱਬ ਦੇ ਨੇੜੇ ਤਾਂ ਹੋਏਗਾ। ਸਤਿਗੁਰ ਨੇ ਆਖਿਆ ਜੀ ਰੱਬ ਦੇ ਨਾਲ ਭਗਵੇਂ ਕੱਪੜੇ ਪਾ ਕੇ ਨਹੀਂ ਹੋਇਆ ਜਾ ਸਕਦਾ। ਫਿਰ ਪਾਤਸ਼ਾਹ ਕਹਿੰਦੇ ਨੇ ਜੋਗ ਨਾ ਮੈਲੇ ਵੇਸ਼, ਨਾ ਹੀ ਕੋਈ ਇਹ ਆਖੇ ਵੀ ਮੈਲੇ ਕੁਚੈਲੇ ਕੱਪੜੇ ਪਾ ਲੈ। ਕਈਆਂ ਨੇ ਪਿੰਡੇ ਤੇ ਸੁਆਹ ਮਲੀ, ਕਈਆਂ ਨੇ ਜਟਾਂ ਬਣਾ ਲਈਆਂ, ਕਈਆਂ ਨੇ ਕੱਪੜਿਆਂ ਦਾ ਤਿਆਗ ਕਰ ਦਿੱਤਾ। ਸਤਿਗੁਰੂ ਜੀ ਕਹਿੰਦੇ ਨੇ ਕੁਝ ਕਰਨ ਦੀ ਜ਼ਰੂਰਤ ਨਹੀਂ, ਨਾ ਭਗਵੇਂ ਕੱਪੜੇ ਪਾਇਆਂ ਰੱਬ ਮਿਲਦਾ ਹੈ, ਨਾ ਮੈਲੇ ਕੱਪੜੇ ਪਾਇਆਂ ਰੱਬ ਮਿਲਦਾ ਹੈ। ਨਾਨਕ ਘਰ ਬੈਠਿਆਂ ਜੋਗ ਪਾਈਐ। ਹੇ ਨਾਨਕ ਜੀ, ਤੈਨੂੰ ਤੇਰੇ ਘਰ ਵਿੱਚ ਬੈਠਿਆਂ ਰੱਬ ਨਾਲ ਤੇਰਾ ਮਿਲਾਪ ਹੋ ਸਕਦਾ ਹੈ। ਕਿਵੇਂ? ਸਤਿਗੁਰ ਕੈ ਉਪਦੇਸ਼। ਇੱਥੇ ਤੇ ਕੋਈ ਗੱਲ ਹੈ ਜਿਹੜੀ ਸਤਿਗੁਰ ਨੇ ਕਿਹਾ ਤੈਨੂੰ ਗੁਰੂ ਦਾ ਉਪਦੇਸ਼ ਕਮਾਣਾ ਪੈਣਾ। ਇੱਥੇ ਉਪਦੇਸ਼ ਤੋਂ ਬਿਨਾਂ ਕੋਈ ਦੂਜੀ ਗੱਲ ਨਹੀਂ। ਸਤਿਗੁਰ ਦੀ ਬਾਣੀ ਫੜੋ। ਬਾਬਾ ਫਰੀਦ ਸਾਹਿਬ ਜੀ ਦਾ ਇੱਕ ਬਚਨ ਹੈ। ਦੋ ਇਸਤਰੀਆਂ ਖੜੀਆਂ ਨੇ, ਦੋਵੇਂ ਸੁਹਾਗਣਾਂ ਨੇ। ਬਾਬਾ ਜੀ ਨੇ ਇੱਕ ਨਾ ਚਿੱਤਰ ਚਿੱਤਰਿਆ ਬਾਬਾ ਫਰੀਦ ਸਾਹਿਬ ਜੀ ਨੇ। ਦੋ ਇਸਤਰੀਆਂ ਖੜੀਆਂ ਨੇ, ਦੋਨੋਂ ਹੀ ਸੁਹਾਗਣਾਂ ਨੇ। ਇੱਕ ਬੜੀ ਖੁਸ਼ ਹੈ, ਇੱਕ ਦੇ ਮਨ ਵਿੱਚ ਬੜਾ ਰੰਜ ਹੈ। ਇੱਕ ਇਸਤਰੀ ਆਪਣੀ ਦੂਜੀ ਇਸਤਰੀ ਨੂੰ ਪੁੱਛਦੀ ਏ, ਭੈਣੇ ਤੈਨੂੰ ਮੈਂ ਜਦੋਂ ਵੇਖਣੀ ਆ ਤੂੰ ਬੜੀ ਸੁਖੀ ਏ, ਤੇਰੇ ਚਿਹਰੇ ਤੇ ਵੱਖਰਾ ਹੀ ਨੂਰ ਹੁੰਦਾ ਹੈ, ਤੇਰੇ ਚਿਹਰੇ ਤੇ ਬੜੀ ਖੁਸ਼ੀ ਹੁੰਦੀ ਏ, ਕੀ ਗੱਲ ਤੇਰੇ ਕੋਲੋਂ ਇੰਨੀ ਖੁਸ਼ੀ ਕਿਉਂ? ਤੇ ਦੂਜੀ ਕਹਿੰਦੀ, ਭੈਣੇ ਤੂੰ ਮੇਰੀ ਛੱਡ, ਤੂੰ ਇਹ ਦੱਸ ਵੀ ਤੂੰ ਇੰਨੀ ਕਿਉਂ ਮਾਯੂਸ ਏ, ਤੂੰ ਕਿਉਂ ਇੰਨੀ ਨਾਰਾਜ਼ ਏ? ਉਹ ਕਹਿੰਦੀ, ਮੈਂ ਇਸ ਕਰਕੇ ਨਾਰਾਜ਼ ਹਾਂ ਕਿਉਂਕਿ ਮੇਰਾ ਜਿਹੜਾ ਪਤੀ ਹੈ ਨਾ, ਉਹਦਾ ਮੇਰੇ ਨਾਲ ਮਿਲਾਪ ਕੋਈ ਨਹੀਂ, ਉਹ ਮੇਰੇ ਨਾਲ ਨਾ ਢੰਗ ਨਾਲ ਬੋਲਦਾ ਹੈ, ਨਾ ਮੇਰੇ ਨਾਲ ਗੱਲ ਕਰਦਾ ਹੈ। ਸਤਿਗੁਰ ਪਾਤਸ਼ਾਹ ਜੀ ਨੇ ਬਾਣੀ ਦੇ ਅੰਦਰ ਸ਼ਬਦ ਵਰਤਿਆ, ਪਾਤਸ਼ਾਹ ਕਹਿੰਦੇ ਨੇ ਕਵਣ ਸੋ ਅੱਖਰ। ਹੁਣ ਉਹ ਸੁਹਾਗਣ ਦੂਜੀ ਨੂੰ ਕਹਿੰਦੀ ਹੈ ਵੀ ਤੂੰ ਇੰਨੀ ਖੁਸ਼ ਹੋ, ਕਹਿੰਦੀ ਇਸ ਕਰਕੇ ਆਪਣੇ ਘਰ ਦੇ ਅੰਦਰ ਤੇ ਬੜਾ ਆਨੰਦ ਹੈ, ਸਾਡੇ ਤੇ ਘਰ ਦੇ ਅੰਦਰ ਬੜਾ ਸੁੱਖ ਹੈ, ਕੋਈ ਐਸੀ ਗੱਲ ਨਹੀਂ ਜਿੰਦੇ ਗੱਲ ਕਰਕੇ ਤਕਰਾਰ ਹੋਵੇ। ਉਹ ਕਹਿੰਦੇ ਕਿਉਂ, ਐਸੀ ਕਿਹੜੀ ਗੱਲ? ਉਹ ਕਹਿੰਦੇ ਭੈਣੇ ਤਿੰਨ ਗੱਲਾਂ ਆਪਣੇ ਪੱਲੇ ਬੰਨ ਲੈ। ਕਿਹੜੀਆਂ ਤਿੰਨ ਗੱਲਾਂ? ਕਹਿੰਦੇ ਕਵਨ ਸੋ ਅੱਖਰ ਕਵਨ ਗੁਣ। ਕਿਹੜੇ ਅੱਖਰ ਮੇਰੇ ਕੋਲ ਹੋਣ ਜਿਹੜੇ ਅੱਖਰਾਂ ਨੂੰ ਬੋਲਾਂ ਤੇ ਮੇਰੇ ਘਰ ਵਿੱਚ ਲੜਾਈ ਨਾ ਹੋਵੇ। ਕਵਨ ਸੋ ਅੱਖਰ ਕਵਨ ਗੁਣ, ਉਹ ਕਿਹੜੇ ਗੁਣ ਨੇ ਜਿਹੜੇ ਮੇਰੇ ਅੰਦਰ ਹੋਣ ਤੇ ਮੇਰੇ ਘਰ ਵਿੱਚ ਝਗੜਾ ਕਲੇਸ਼ ਨਾ ਹੋਵੇ। ਤੇ ਤੀਜੀ ਗੱਲ ਪਾਤਸ਼ਾਹ ਜੀ ਕਹਿੰਦੇ ਨੇ ਕਵਨ ਸੋ ਅੱਖਰ ਕਵਨ ਗੁਣ ਕਵਨ ਸੋ ਮਨੀਆਂ ਮੰਤ। ਉਹ ਕਿਹੜਾ ਕੀਮਤੀ ਉਪਦੇਸ਼ ਏ ਜਿਹਨੂੰ ਮੈਂ ਆਪਣੇ ਜੀਵਨ ਵਿੱਚ ਕਮਾ ਲਵਾਂ, ਦ੍ਰਿੜ ਕਰ ਲਵਾਂ ਤੇ ਮੇਰਾ ਘਰ ਸਵਰਗ ਬਣ ਜਾਏ। ਕਵਨ ਸੋ ਅੱਖਰ ਕਵਨ ਗੁਣ ਕਵਨ ਸੋ ਮਨੀਆਂ ਮੰਤ ਕਵਨ ਸੋ ਵੇਸੋ ਹੋਂ ਕਰੀ। ਮੈਂ ਕਿਹੜਾ ਵੇਸ਼ ਧਾਰਨ ਕਰਾਂ, ਕਿਹੋ ਜਿਹੇ ਕੱਪੜੇ ਪਾਵਾਂ? ਬਾਬਾ ਜੀ ਕਹਿੰਦੇ ਨੇ ਕਵਨ ਸੋ ਵੇਸੋ ਹੋਂ ਕਰੀ ਜਿਤ ਵਸ ਆਵੈ ਕੰਤ। ਹੁਣ ਇੱਥੇ ਕੰਤ ਦਾ ਮਤਲਬ ਹੈ ਰੱਬ, ਸੁਹਾਗਣ ਦਾ ਮਤਲਬ ਹੈ ਜਿਹੜੀ ਰੱਬ ਨਾਲ ਜੁੜਨ ਦੀ ਤਾਂਘ ਰੱਖਦੀ ਹੈ। ਧਿਆਨ ਦੇਣਾ, ਇੱਕ ਉਹ ਹੈ ਜਿੰਦੇ ਪੱਲੇ ਗੁਣ ਕੋਈ ਨਹੀਂ, ਉਹਨੇ ਦੁਨੀਆ ਭਰ ਦੇ ਭੇਖ ਬਣਾਏ, ਦੁਨੀਆ ਭਰ ਦੇ ਜਿੰਨੇ ਵੀ ਸੰਸਾਰ ਦੇ ਅੰਦਰ ਭੇਖ ਸਨ ਵੱਖ-ਵੱਖ ਤਰ੍ਹਾਂ ਦੇ, ਕਦੀ ਜਵੈਲਰੀ ਨਵੀਂ ਲੈ ਆਂਦੀ, ਕਦੀ ਕੱਪੜੇ ਨਵੇਂ ਪਾ ਲਏ, ਕਦੀ ਮੱਥੇ ਤੇ ਮੂੰਹ ਤੇ ਸੰਸਾਰ ਦੀਆਂ ਕਰੀਮਾਂ ਮਲ ਲਈਆਂ। ਪਰ ਦਾਤਾ ਜੀ ਕਹਿੰਦੇ ਨੇ ਫਿਰ ਝਗੜਾ ਕਿਉਂ ਨਹੀਂ ਮੁੱਕਿਆ, ਕਲੇਸ਼ ਕਿਉਂ ਨਹੀਂ ਖਤਮ ਹੋਇਆ? ਬਾਬਾ ਜੀ ਉਹਨਾਂ ਦੀ ਗੱਲ ਕਰਦੇ ਨੇ, ਕਹਿੰਦੇ ਨੇ ਭੈਣੇ ਚੇਤੇ ਰੱਖੀ, ਨੀਵਣ ਸੋ ਅੱਖਰ, ਤੇਰੇ ਅੱਖਰਾਂ ਦੇ ਵਿੱਚ ਨਿਮਾਣਤਾ ਆਏ। ਭਾਵ ਜਿਹੜੇ ਸ਼ਬਦ ਤੂੰ ਬੋਲਣੇ ਨੇ ਨਾ ਆਪਣੀ ਜ਼ੁਬਾਨ ਤੋਂ, ਬੜੇ ਤੋਲ ਕੇ ਬੋਲੀ, ਸੋਚ ਕੇ ਬੋਲੀ, ਤੇਰੇ ਅੱਖਰਾਂ ਦੇ ਵਿੱਚ ਬੜੀ ਨਿਮਰਤਾ ਹੋਣੀ ਚਾਹੀਦੀ ਹੈ, ਨਿਮਾਣਤਾ ਹੋਣੀ ਚਾਹੀਦੀ ਹੈ। ਨੀਵਣ ਸੋ ਅੱਖਰ ਖਵਣ ਗੁਣ। ਖਵਣ ਦਾ ਮਤਲਬ ਹੁੰਦਾ ਹੈ ਸਹਾਰ ਲੈਣਾ। ਤੇ ਦੇਖ ਕਈ ਵਾਰੀ ਕੋਈ ਉੱਚਾ ਬੋਲ ਵੀ ਬੋਲਿਆ ਜਾਂਦਾ ਹੈ ਘਰ ਵਿੱਚ, ਪਰ ਉਸ ਵੇਲੇ ਤੂੰ ਉਸ ਬੋਲ ਨੂੰ ਸਹਾਰ ਲਈ। ਇਹ ਨਾ ਹੋਵੇ ਵੀ ਉੱਚਾ ਬੋਲ ਬੋਲਿਆ ਤੇ ਸਾਡੇ ਘਰਾਂ ਦੇ ਅਸਲ ਵਿੱਚ ਸਾਧ ਸੰਗਤ ਦੇ ਚਿੱਤਰਨ ਜੇ ਚਿੱਤਰਿਆ ਜਾਏ ਤੇ ਅਸਲ ਵਿੱਚ ਸਾਡੇ ਘਰਾਂ ਦਾ ਹੀ ਹੈ। ਝਗੜਿਆਂ ਦਾ ਕਾਰਨ ਹੀ ਹੁੰਦਾ ਹੈ ਕਿ ਸਾਡੇ ਅੰਦਰ ਲਿਫਣ ਵਾਲੀ ਜਿਹੜੀ ਉਹ ਸਮਰੱਥਾ ਸੀ ਨਾ, ਖਤਮ ਹੋ ਗਈ। ਨਿਵ ਕੇ ਰਹਿਣ ਵਾਲੀਆਂ ਗੱਲਾਂ ਮੁੱਕ ਗਈਆਂ ਨੇ। ਅਸੀਂ ਕਹਿੰਦੇ ਹਾਂ ਨਹੀਂ, ਪਤੀ ਕਹਿੰਦੀ ਮੇਰੇ ਵਰਗਾ ਕੋਈ ਨਹੀਂ, ਤੇ ਪਤੀ ਕਹਿੰਦਾ ਨਹੀਂ ਮੇਰੇ ਵਰਗਾ ਕੋਈ ਨਹੀਂ। ਅਸਲ ਵਿੱਚ ਸਤਿਗੁਰ ਕਹਿੰਦੇ ਨੇ ਨਹੀਂ, ਘਰ ਉਦੋਂ ਚੱਲਦੇ ਨੇ ਜਦੋਂ ਦੋਵੇਂ ਪਾਸੇ ਨਿਮਾਣਤਾ ਹੋਵੇ, ਘੱਟ ਤੋਂ ਘੱਟ ਦੋਵੇਂ ਪਾਸੇ ਨਾ ਹੋਵੇ, ਇੱਕ ਪਾਸੇ ਤੇ ਹੋਵੇ ਨਾ। ਫਿਰ ਪਾਤਸ਼ਾਹ ਜੀ ਕਹਿੰਦੇ ਨੇ ਨਿਵਣ ਸੁ ਅੱਖਰ ਖਵਨ ਗੁਣ, ਤੈਨੂੰ ਸਹਾਰਨ ਦੀ ਸਮਰੱਥਾ ਆ ਜਾਏ, ਜਿਹੜੇ ਬੋਲ ਘਰ ਵਿੱਚ ਬੋਲੇ ਜਾਣ ਤੂੰ ਉਹਨਾਂ ਨੂੰ ਸਹਿ ਲੈ। ਤੇ ਤੀਜੀ ਗੱਲ ਕਹਿਣ ਲੱਗੀ ਨਿਵਣ ਸੁ ਅੱਖਰ ਖਵਨ ਗੁਣ ਜਿਹਬਾ ਮਣੀਆਂ ਮੰਤ। ਤੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਕੀਮਤੀ ਗੁਣਾਂ ਦਾ ਉਪਦੇਸ਼ ਆਪਣੇ ਅੰਦਰ ਟਿਕਾ ਲੈ। ਪਾਤਸ਼ਾਹ ਜੀ ਕਹਿੰਦੇ ਨੇ ਨਿਵਣ ਸੁ ਅੱਖਰ ਖਵਨ ਗੁਣ ਜਿਹਬਾ ਮਣੀਆਂ ਮੰਤ, ਇਹ ਤ੍ਰੈ ਭੈਣੇ ਵੇਸ ਕਰ ਭੈਣੇ, ਬਾਹਰ ਦੇ ਭੇਖ ਨਾ ਬਦਲ, ਆਪਣੇ ਅੰਦਰ ਦਾ ਆਹ ਵਾਲਾ ਪਹਿਰਾਵਾ ਬਦਲ ਲੈ। ਸਤਿਗੁਰ ਨੇ ਸਾਨੂੰ ਅੰਦਰ ਦਾ ਪਹਿਰਾਵਾ ਦਿੱਤਾ ਹੈ, ਅੱਖਰਾਂ ਨੂੰ ਨਿਮਰਤਾ ਵਿੱਚ ਲਿਆਣਾ, ਅੰਦਰ ਗੁਣ ਪੈਦਾ ਕਰਨੇ, ਗੱਲਾਂ ਨੂੰ ਸਹਾਰ ਲੈਣਾ। ਜਿੱਦਣ ਇਹ ਸਾਡੇ ਜੀਵਨ ਵਿੱਚ ਆ ਗਿਆ ਨਾ, ਪ੍ਰਮਾਤਮਾ ਜੀ ਸਤਿਗੁਰ ਜੀ ਕਹਿੰਦੇ ਨੇ ਫਿਰ ਰੱਬ ਸਦਾ ਤੇਰੇ ਨੇੜੇ ਹੋਏਗਾ, ਦੂਰ ਨਹੀਂ ਹੋਏਗਾ, ਕਿਉਂਕਿ ਫਿਰ ਤੇਰਾ ਸਾਰਿਆਂ ਨਾਲ ਪਿਆਰ ਬਣ ਜਾਏਗਾ। ਨਹੀਂ ਫਿਰ ਇਹ ਨਹੀਂ ਹੋਏਗਾ ਵੀ ਕੋਈ ਸੰਗਤ ਵਿੱਚ ਆ ਕੇ ਬੈਠਿਆ ਤੇ ਤੂੰ ਮੂੰਹ ਫੁਲਾ ਕੇ ਦੂਜੇ ਪਾਸੇ, ਨਹੀਂ, ਫਿਰ ਤੇਰਾ ਸਾਰਿਆਂ ਨਾਲ ਪਿਆਰ ਹੋਏਗਾ। ਤੇਰੇ ਅੰਦਰ ਇਹ ਇਤਫਾਕ ਗੁਰੂ ਦਾ ਟਿਕ ਜਾਏਗਾ। ਸਭੈ ਘਟ ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾ ਕੋ ਬੋਲੇ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਜੋਗ ਨਾ ਭਗਵੀਂ ਕਪੜੀ, ਭਗਵੇਂ ਕੱਪੜਿਆਂ ਦੇ ਨਾਲ ਜੋਗ ਨਹੀਂ, ਰੱਬ ਨਾਲ ਮਿਲਾਪ ਨਹੀਂ ਬਣਦਾ। ਜੋਗ ਨਾ ਮੈਲੇ ਵੇਸ਼, ਜੇ ਕੋਈ ਮੈਲੇ ਕੁਚੈਲੇ ਕੱਪੜੇ ਪਾ ਲੇ ਤਾਂ ਨਹੀਂ ਰੱਬ ਨਾਲ ਜੁੜ ਸਕਦਾ। ਨਾਨਕ ਘਰ ਬੈਠਿਆਂ ਜੋਗ ਪਾਈਐ, ਹੇ ਨਾਨਕ ਜੀ ਘਰ ਬੈਠਿਆਂ ਤੂੰ ਰੱਬ ਨਾਲ ਜੁੜ ਜਾਏਗਾ। ਕਿਵੇਂ? ਸਤਿਗੁਰ ਕੈ ਉਪਦੇਸ਼, ਜਦੋਂ ਤੂੰ ਗੁਰੂ ਦੇ ਉਪਦੇਸ਼ ਨੂੰ ਕਮਾਏਗਾ। ਸਤਿਗੁਰ ਕੀ ਬਾਣੀ ਦਾ ਇੱਕ ਬਚਨ ਹੈ, ਗੁਰੂ ਅਰਜਨ ਸਾਹਿਬ ਜੀ ਦੇ ਸ਼ਲੋਕ ਵਾਰਾਂ ਦੇ ਵਧੀਕ ਵਿੱਚ ਉਹ ਬਚਨ ਅੱਗੇ ਆਣਗੇ। ਪਾਤਸ਼ਾਹ ਕਹਿੰਦੇ ਨੇ ਰਤੇ ਸੇਈ ਜੇ ਮੁਖ ਨਾ ਮੋੜਨ। ਕਿਹੜੇ ਨੇ ਗੁਰੂ ਨਾਲ ਜੁੜੇ ਹੋਏ? ਜਿਹੜੇ ਕਦੀ ਗੁਰੂ ਤੋਂ ਮੂੰਹ ਨਹੀਂ ਮੋੜਦੇ, ਜੋ ਗੁਰੂ ਨੇ ਕਹਿ ਦਿੱਤਾ ਉਹਨੂੰ ਭਲਾ ਕਰਕੇ ਮੰਨ ਲਿਆ। ਇਹ ਨਹੀਂ, ਦੇਖੋ ਸਾਧ ਸੰਗਤ, ਆਪਣਾ ਧਰਮ ਨਾਲ ਜੁੜਨਾ ਨਾ ਮਤਲਬ ਦਾ ਜੁੜਨਾ ਹੈ। ਜਦੋਂ ਤੇ ਗੱਲ ਮੰਨਣ ਦੀ ਆਉਂਦੀ ਏ ਉਦੋਂ ਤੇ ਕਹਿੰਦੇ ਅਸੀਂ ਨਹੀਂ ਮੰਨ ਸਕਦੇ, ਤੇ ਜਦੋਂ ਗੱਲ ਗੁਰੂ ਨੂੰ ਵਰਤਣ ਦੀ ਆਂਦੀ ਹੈ ਉਦੋਂ ਅਸੀਂ ਗੁਰੂ ਨੂੰ ਵਰਤ ਲੈਂਦੇ ਹਾਂ। ਧਿਆਨ ਦੇਣਾ, ਅੱਜ ਕੱਲ ਨਾ ਜਿੰਨੇ ਵੀ ਆਪਾਂ ਕਰਮ ਕਰਨੇ ਆ ਧਰਮ ਦੇ ਸੰਸਾਰ ਦੇ ਅੰਦਰ, ਉਹ ਸਿਰਫ ਗੁਰੂ ਨੂੰ ਵਰਤਣ ਲਈ ਕਰਨੇ ਆ। ਆਪਾਂ ਕਹਿੰਦੇ ਵੀ ਗੁਰੂ ਨੂੰ ਵਿਆਹ ਹੋਇਆ ਗੁਰੂ ਨੂੰ ਵਰਤ ਲਿਆ ਅਖੰਡ ਪਾਠ ਵਿੱਚ, ਵਿਆਹ ਹੋਇਆ ਗੁਰੂ ਨੂੰ ਵਰਤ ਲਿਆ ਕੀਰਤਨ ਕਰਾ ਲਿਆ। ਪਰ ਜਦੋਂ ਗੁਰੂ ਦੀ ਗੱਲ ਮੰਨਣ ਦੀ ਗੱਲ ਆਈ ਉਦੋਂ ਕਿਹਾ ਜੀ ਨਹੀਂ ਰਿਸ਼ਤੇਦਾਰ ਨਾਰਾਜ਼ ਹੋ ਜਾਣਗੇ।
ਘਰ ਵਿੱਚ ਜਨਮ ਦਿਨ ਹੈ, ਗੁਰੂ ਨੂੰ ਵਰਤ ਲਿਆ, ਗੁਰੂ ਚਰਨਾਂ ਵਿੱਚ ਅਰਦਾਸ ਕਰ ਲਈ, ਬੇਨਤੀ ਕਰ ਲਈ, ਗੁਰੂ ਨੂੰ ਵਰਤ ਲਿਆ ਦਿਖਾਉਣ ਦੇ ਲਈ। ਪਰ ਜਦੋਂ ਗੁਰੂ ਦੀ ਗੱਲ ਮੰਨਣ ਦੀ ਵੇਲਾ ਆਇਆ, ਉਦੋਂ ਕਿਹਾ ਵੀ ਨਹੀਂ, ਕੀ ਕਰੀਏ, ਸੰਸਾਰ ਨੂੰ ਮੂੰਹ ਲਾਣਾ, ਮੁੱਖ ਰੱਖਣਾ ਪੈਂਦਾ ਭਾਈ, ਦੁਨੀਆ ਵਿੱਚ ਰਹਿਣਾ ਹੈ। ਤੇ ਸਤਿਗੁਰੂ ਜੀ ਕਹਿੰਦੇ ਨੇ ਜੇ ਦੁਨੀਆ ਵਿੱਚ ਰਹਿਣਾ ਹੈ ਫਿਰ ਗੁਰੂ ਨੂੰ ਕਿਉਂ ਵਰਤਣਾ ਹੈ? ਫਿਰ ਇੱਕ ਪਾਸੇ ਹੀ ਹੋ ਜਾ ਨਾ, ਜਾਂ ਤੇ ਦੁਨੀਆ ਵਾਲੇ ਪਾਸੇ ਹੋ ਜਾ ਜਾਂ ਰੱਬ ਵਾਲੇ ਪਾਸੇ ਹੋ ਜਾ। ਫਿਰ ਪਾਤਸ਼ਾਹ ਜੀ ਇਹ ਗੱਲ ਕਰਦੇ ਨੇ, ਸਤਿਗੁਰ ਕਹਿੰਦੇ ਨੇ ਨਾਨਕ ਘਰ ਬੈਠਿਆਂ ਜੋਗ ਪਾਈਐ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ ਰਤੇ ਸੇਈ ਜੇ ਮੁਖ ਨਾ ਮੋੜਨ ਜਿੰਨੀ ਸਿੰਝਾਤਾ ਸਾਈਂ, ਝੜ ਝੜ ਪਵਨ ਦੇ ਕੱਚੇ ਬਿਰਹੀ ਜਿੰਨਾ ਕਾਰ ਨਾ ਆਈ, ਧਣੀ ਵਿਹੂਣਾ ਪਾਟ ਪਟੰਬਰ ਭਾਹੇ ਸੇਤੀ ਜਾਲੇ। ਪਾਤਸ਼ਾਹ ਕਹਿੰਦੇ ਨੇ ਮੈਂ ਰੱਬ ਤੋਂ ਵਿਹੂਣੀ ਆ, ਧਣੀ ਵਿਹੂਣਾ, ਪਾਟ ਪਟੰਬਰ। ਬਾਬਾ ਜੀ ਕਹਿੰਦੇ ਨੇ ਧਣੀ ਤੋਂ ਵਿਹੂਣੀ ਆ, ਜਿਹੜੀ ਰੱਬ ਤੋਂ ਟੁੱਟੀ ਹੋਈ ਹੈ। ਦਾਤਾ ਜੀ ਕਹਿੰਦੇ ਨੇ ਭਾਵੇਂ ਰੇਸ਼ਮੀ ਕੱਪੜੇ ਪਾ ਲੈ, ਰੇਸ਼ਮੀ ਕੱਪੜੇ, ਉਹਨਾਂ ਸਮਿਆਂ ਦੇ ਅੰਦਰ ਰੇਸ਼ਮੀ ਕੱਪੜੇ ਦੀ ਬੜੀ ਕੀਮਤ ਹੁੰਦੀ ਸੀ। ਬਾਬਾ ਜੀ ਕਹਿੰਦੇ ਨੇ ਜੇ ਰੱਬ ਤੋਂ ਦੂਰ ਹੈ ਨਾ, ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਨੇ, ਪਾਤਸ਼ਾਹ ਕਹਿੰਦੇ ਨੇ ਜੇ ਭਾਵੇਂ ਸੰਸਾਰ ਦੇ ਅੰਦਰ ਰੇਸ਼ਮੀ ਕੱਪੜੇ ਪਾ ਲੈ, ਪਾਤਸ਼ਾਹ ਜੀ ਕਹਿੰਦੇ ਨੇ ਰੇਸ਼ਮੀ ਕੱਪੜੇ ਪਾਏ ਵੀ ਇੰਜ ਹੋਣਗੇ ਜਿਵੇਂ ਕੱਪੜਿਆਂ ਨੂੰ ਅੱਗ ਲੱਗੀ ਹੋਵੇ। ਸਤਿਗੁਰੂ ਜੀ ਕਹਿੰਦੇ ਨੇ ਬਾਣੀ ਵਿੱਚ, ਪਾਤਸ਼ਾਹ ਕਹਿੰਦੇ ਨੇ ਰਤੇ ਸਹੀ ਜੇ ਮੁਖ ਨਾ ਮੋੜਨ ਜਿੰਨੀ ਸਿੰਝਾਤਾ ਸਾਈਂ, ਝੜ ਝੜ ਪਵੰਦੇ ਕੱਚੇ ਬਿਰਹੀ ਜਿੰਨਾ ਕਾਰ ਨਾ ਆਈ, ਧਣੀ ਵਿਹੂਣਾ ਪਾਟ ਪਟੰਬਰ ਪਾਹੀ ਸੇਤੀ ਜਾਲੇ। ਪਾਹੇ ਦਾ ਮਤਲਬ ਹੁੰਦਾ ਅੱਗ। ਸਾਹਿਬ ਕਹਿੰਦੇ ਨੇ ਅੱਗ ਵਿੱਚ ਸੜ ਜਾਣ ਇਹੋ ਜਿਹੇ ਕੱਪੜੇ, ਜੇ ਰੇਸ਼ਮ ਦੇ ਵੀ ਪਾ ਕੇ ਤੇ ਰੱਬ ਤੋਂ ਦੂਰ ਹੋ ਗਏ। ਨਹੀਂ, ਸਤਿਗੁਰ ਕਹਿੰਦੇ ਨੇ ਪਿਆਰ ਵਿੱਚ, ਨਿਮਰਤਾ ਵਿੱਚ, ਜਿੰਦੇ ਵਿੱਚ ਗੁਰੂ ਰੱਖਣਾ ਚਾਹੇ। ਇਸੇ ਤਰ੍ਹਾਂ ਸੰਸਾਰ ਦੇ ਅੰਦਰ ਰਿਸ਼ਤੇ ਨੇ, ਪਰਿਵਾਰ ਦੇ ਅੰਦਰ ਰਿਸ਼ਤੇ ਨੇ, ਜਿੰਨਾ ਹੈ ਜਿੱਦਣ ਉਹਨੇ ਵਿੱਚ ਸਬਰ ਕਰਨਾ ਆ ਗਿਆ ਉਦਣ ਘਰ ਨਹੀਂ ਟੁੱਟਣਗੇ। ਜਿੰਨਾ ਰੱਬ ਨੇ ਦਿੱਤਾ ਉਹਨੇ ਵਿੱਚ ਸਬਰ ਕਰਨਾ ਆ ਗਿਆ ਉਦਣ ਰੱਬ ਨਾਲੋਂ ਨਹੀਂ ਟੁੱਟਣਗੇ। ਗੱਲ ਸਿਰਫ ਸਮਝਣ ਦੀ ਹੈ। ਦੇਖੋ ਸੰਸਾਰ ਅੰਦਰ ਬੰਦਾ ਉਦੋਂ ਟੁੱਟਦਾ ਹੈ ਜਦੋਂ ਉਹਨੂੰ ਵਰਤਣ ਦਾ ਢੰਗ ਭੁੱਲ ਜਾਂਦਾ ਹੈ, ਭਾਵੇਂ ਸ਼ਬਦਾਂ ਕਰਕੇ ਹੋਵੇ, ਭਾਵੇਂ ਧਨ ਕਰਕੇ ਹੋਵੇ, ਭਾਵੇਂ ਗੁਣਾਂ ਕਰਕੇ ਹੋਵੇ। ਤੇ ਰੱਬ ਨਾਲੋਂ ਵੀ ਉਦੋਂ ਟੁੱਟਦਾ ਜਦੋਂ ਇਹ ਸੰਸਾਰ ਦੇ ਅੰਦਰ ਇਹਨਾਂ ਗੁਣਾਂ ਤੋਂ ਹੀਣਾ ਹੁੰਦਾ। ਤਾਂ ਹੀ ਪਾਤਸ਼ਾਹ ਜੀ ਨੇ ਬਾਣੀ ਵਿੱਚ ਇੱਥੇ ਸ਼ਬਦ ਵਰਤੇ ਨੇ, ਸਾਹਿਬ ਕਹਿੰਦੇ ਨੇ ਘਰ ਬੈਠਿਆਂ, ਘਰ ਦਾ ਮਤਲਬ ਏ ਸਰੀਰ ਦੇ ਅੰਦਰ, ਜਿਹੜੇ ਘਰ ਵਿੱਚ ਆਪਾਂ ਰਹਿ ਰਹੇ ਹਾਂ, ਇਸ ਘਰ ਦੇ ਅੰਦਰ ਰਹਿੰਦਿਆਂ ਹੋਇਆਂ ਹੀ ਜੋਗ ਪਾਈਐ। ਪਾਤਸ਼ਾਹ ਕਹਿੰਦੇ ਨੇ ਤੂੰ ਰੱਬ ਨਾਲ ਮਿਲ ਜਾਏਗਾ। ਸਤਿਗੁਰ ਕਹੇ ਉਪਦੇਸ਼, ਬਸ ਗੁਰੂ ਦੇ ਉਪਦੇਸ਼ ਨੂੰ ਕਮਾ ਲੈ। ਨਾ ਘਰ ਛੱਡ, ਨਾ ਭਗਵੇਂ ਕੱਪੜੇ ਪਾ। ਸਤਿਗੁਰ ਕਹਿੰਦੇ ਨੇ ਦੁਨੀਆ ਵਾਲਾ ਪਹਿਰਾਵਾ, ਚੰਗੀ ਨੌਕਰੀ ਕਰ, ਐਨ ਸੱਚੇ ਸੁੱਚੇ ਢੰਗ ਦੇ ਨਾਲ। ਦੁਨੀਆ ਜਿਹੋ ਜਿਹੇ ਕੱਪੜੇ ਪਾਉਂਦੀ ਏ, ਸੋਹਣੇ ਕੱਪੜੇ ਪਾ ਹੋ ਜੇ।
ਫਿਰ ਪਾਤਸ਼ਾਹ ਕਹਿੰਦੇ ਨੇ ਤੂੰ ਘਰ ਬੈਠਿਆ ਸ਼ਾਮ ਨੂੰ ਪਰਤੇ, ਰਹਿਰਾਸ ਸਾਹਿਬ ਜੀ ਦੀ ਬਾਣੀ ਪੜ੍ਹ ਕੇ, ਰਾਤ ਨੂੰ ਸੋਹਲੇ ਦੀ ਬਾਣੀ ਪੜ੍ਹ ਕੇ ਸੋਏ, ਅੰਮ੍ਰਿਤ ਵੇਲੇ ਨਿਤਨੇਮ ਪੜ੍ਹੇ, ਸਮਾਂ ਬਣੇ ਸਹਿਜ ਪਾਠ ਕਰੇ। ਸਤਿਗੁਰ ਕਹਿੰਦੇ ਨੇ ਰੱਬ ਦੂਰ ਥੋੜਾ ਹੈ, ਤੇਰੇ ਨੇੜੇ ਹੈ। ਸਤਿਗੁਰ ਕਹਿੰਦੇ ਨੇ ਉਹ ਦੂਰ ਤੇ ਉਹਨਾਂ ਲਈ ਹੈ ਜਿਨ੍ਹਾਂ ਨੇ ਆਖਿਆ ਵੀ ਨਹੀਂ ਘਰ ਬੈਠਿਆਂ ਮਿਲ ਹੀ ਨਹੀਂ ਸਕਦਾ। ਸਤਿਗੁਰ ਜੀ ਕਹਿੰਦੇ ਨੇ ਨਹੀਂ, ਉਹ ਘਰ ਬੈਠਿਆਂ ਮਿਲੇਗਾ। ਫਿਰ ਪਾਤਸ਼ਾਹ ਜੀ ਕਹਿੰਦੇ ਨੇ ਚਾਰੇ ਕੁੰਡਾਂ ਜੇ ਭਵੈ। ਚਾਰੇ ਕੁੰਡਾਂ ਦਾ ਮਤਲਬ ਹੈ ਚਾਰੇ ਦਿਸ਼ਾਵਾਂ। ਸਤਿਗੁਰ ਕਹਿੰਦੇ ਨੇ ਚਾਰੇ ਦਿਸ਼ਾਵਾਂ ਦੇ ਅੰਦਰ ਭਾਵੇਂ ਤੂੰ ਭਟਕ ਲੈ, ਵੇਦ ਪੜੈ ਜੁਗ ਚਾਰ, ਚਾਰੇ ਯੁੱਗਾਂ ਦੇ ਅੰਦਰ ਜਿੰਨੇ ਧਾਰਮਿਕ ਗ੍ਰੰਥ ਅੱਜ ਤੱਕ ਪੈਦਾ ਹੋਏ ਨੇ, ਸਿਮਰਤੀਆਂ, ਵੇਦ, ਸ਼ਾਸਤਰ, ਉਪਨਿਸ਼ਦ, ਜਿੰਨਾ ਕੁਝ ਸੰਸਾਰ ਦੇ ਅੰਦਰ ਧਾਰਮਿਕ ਗ੍ਰੰਥਾਂ ਦੇ ਰੂਪ ਵਿੱਚ ਲਿਟਰੇਚਰ ਹੈ, ਸਤਿਗੁਰ ਕਹਿੰਦੇ ਨੇ ਤੂੰ ਸਾਰਾ ਹੀ ਪੜ੍ਹ ਲਵੇਂ। ਧਿਆਨ ਦੇਣਾ, ਸ਼ਬਦ ਵੇਖਣਾ ਕਿ ਸਤਿਗੁਰ ਨੇ ਕਿੰਨੇ ਪਿਆਰੇ ਵਰਤੇ ਨੇ, ਚਾਰੇ ਕੁੰਡਾਂ ਜੇ ਪਵੈ, ਜੇ ਚਾਰੇ ਦਿਸ਼ਾਵਾਂ ਦੇ ਅੰਦਰ ਤੂੰ ਭਰਮਣ ਕਰੇ। ਫਿਰ ਪਾਤਸ਼ਾਹ ਜੀ ਕਹਿੰਦੇ ਨੇ ਵੇਦ ਪੜੈ ਜੁਗ ਚਾਰ, ਚਾਰੇ ਯੁੱਗਾਂ ਦੇ ਅੰਦਰ ਜਿੰਨਾ ਧਰਮ ਦਾ ਲਿਟਰੇਚਰ ਹੈ ਸਾਰਾ ਤੂੰ ਪੜ੍ਹ ਲਵੇਂ। ਪਰ ਪਾਤਸ਼ਾਹ ਕਹਿੰਦੇ ਨੇ ਨਾਨਕ ਸਾਚਾ ਭੇਟੈ ਹਰ ਮਨ ਵਸੈ। ਹੇ ਨਾਨਕ ਜੀ, ਜਦੋਂ ਸੱਚਾ ਪਰਮਾਤਮਾ ਮਿਲਦਾ ਹੈ, ਜਦੋਂ ਉਹਦੇ ਨਾਲ ਮਿਲਾਪ ਹੁੰਦਾ ਹੈ, ਸਾਚਾ ਭੇਟੈ ਹਰ ਮਨ ਵਸੈ, ਫਿਰ ਉਹ ਮਨ ਦੇ ਅੰਦਰ ਵਸਦਾ ਹੈ। ਪਾਤਸ਼ਾਹ ਕਹਿੰਦੇ ਨੇ ਚਾਰੇ ਕੁੰਡਾਂ ਜੇ ਭਵੈ ਵੇਦ ਪੜੈ ਜੁਗ ਚਾਰ, ਨਾਨਕ ਸਾਚਾ ਭੇਟੈ ਹਰ ਮਨ ਵਸੈ ਪਾਵੈ ਮੋਖ ਦੁਆਰ। ਸਾਹਿਬ ਕਹਿੰਦੇ ਨੇ ਮੋਖ ਮੁਕਤੀ ਦਾ ਦਵਾਰ ਉਦਣ ਮਿਲਣਾ ਹੈ ਜਿੱਦਣ ਸੱਚੇ ਨਾਲ ਜੁੜ ਗਿਆ ਤੇ ਸੱਚੇ ਨੂੰ ਤੂੰ ਆਪਣੇ ਹਿਰਦੇ ਦੇ ਅੰਦਰ ਵਸਾ ਲਿਆ, ਹਰ ਮਨ ਵਸੈ। ਚਾਰੇ ਦਿਸ਼ਾਵਾਂ ਦੇ ਵਿੱਚ ਭਟਕਣ ਦੇ ਨਾਲ ਕੁਝ ਨਹੀਂ ਬਣਨਾ। ਚਾਰੇ ਯੁੱਗਾਂ ਜਿੰਨੇ ਧਾਰਮਿਕ ਗ੍ਰੰਥ ਪੜ੍ਹ ਲਈਏ ਤਾਂ ਵੀ ਕੁਝ ਨਹੀਂ ਗੱਲ ਬਣਨੀ। ਗੱਲ ਉਦਣ ਬਣਨੀ ਏ ਜਿੱਦਣ ਉਹ ਸੱਚੇ ਦੇ ਨਾਲ ਮਿਲਾਪ ਹੋ ਜਾਏਗਾ ਤੇ ਸਾਹਿਬ ਕਹਿੰਦੇ ਨੇ ਉਹਦਾ ਉਪਦੇਸ਼ ਹਿਰਦੇ ਘਰ ਦੇ ਅੰਦਰ ਵਸ ਜਾਏਗਾ, ਭਾਵ ਸੁਰਤ ਦੇ ਅੰਦਰ ਵਸ ਜਾਏਗਾ। ਫਿਰ ਪਾਤਸ਼ਾਹ ਕਹਿੰਦੇ ਨੇ ਤੈਨੂੰ ਮੁਕਤੀ ਦਾ ਦਰ ਮਿਲ ਜਾਏਗਾ, ਫਿਰ ਤੇਰੀ ਭਟਕਣਾ ਖਤਮ ਹੋਏਗੀ। ਨਹੀਂ ਤੇ ਪਾਤਸ਼ਾਹ ਕਹਿੰਦੇ ਨੇ ਪਹਿਰਾਵੇ ਬਦਲਣ ਦੇ ਨਾਲ ਕੁਝ ਨਹੀਂ, ਪਾੜ ਪਟੋਲਾ ਤਜ ਕਰੀ ਕੰਬਲੜੀ ਪਹਿਰਿਓ। ਬਾਬਾ ਫਰੀਦ ਸਾਹਿਬ ਕਹਿੰਦੇ ਨੇ ਮੈਂ ਕੱਪੜੇ ਪਾੜ ਕੇ ਨਾ ਲੀਰਾਂ ਬਣਾ ਲਵਾਂ, ਕੱਪੜੇ ਪਾੜ ਕੇ ਉਹਨਾਂ ਦੀਆਂ ਲੀਰਾਂ ਬਣਾ ਲਵਾਂ। ਪਾੜ ਪਟੋਲਾ, ਪਟੋਲਾ ਦਾ ਮਤਲਬ ਹੈ ਕੀਮਤੀ ਕੱਪੜੇ ਪਾੜ ਕੇ ਉਹਨਾਂ ਦਾ ਪਟੋਲਾ ਰੱਦੀ ਬਣਾ ਲਵਾਂ, ਲੀਰਾਂ ਬਣਾ ਲਵਾਂ। ਫਿਰ ਕਹਿੰਦੇ ਨੇ ਪਾੜ ਪਟੋਲਾ ਤਜ ਕਰੀ ਕੰਬਲੜੀ ਪਹਿਰਿਓ, ਇੱਕ ਪਾਟੀ ਜਿਹੀ ਗੰਦੀ ਜਿਹੀ ਕੰਬਲੀ ਨਾਲ ਆਪਣਾ ਤਨ ਓਢ ਲਵਾਂ। ਪਾਤਸ਼ਾਹ ਜੀ ਕਹਿੰਦੇ ਨੇ ਪਾੜ ਪਟੋਲਾ ਤਜ ਕਰੀ ਕੰਬਲੜੀ ਪਹਿਰਿਓ। ਬਾਬਾ ਫਰੀਦ ਸਾਹਿਬ ਕਹਿੰਦੇ ਨੇ ਮੇਰੇ ਦਾਤਾ ਜੀ, ਜੇ ਤੂੰ ਮੈਨੂੰ ਇਸ ਢੰਗ ਨਾਲ ਮਿਲੇ ਨਾ ਤੇ ਮੈਂ ਇਹ ਵੀ ਕਰਨ ਨੂੰ ਤਿਆਰ ਹਾਂ। ਪਰ ਬਾਬਾ ਜੀ ਕਹਿੰਦੇ ਨੇ ਗੁਰੂ ਅਰਜਨ ਸਾਹਿਬ ਜੀ, ਕਾਏ ਪਟੋਲਾ ਪਾੜਤੀ, ਕਿਉਂ ਕੱਪੜੇ ਪਾੜਨੇ ਨੇ? ਰੱਬ ਨੇ ਜਿਹੜੇ ਦਿੱਤੇ ਨੇ ਉਹਨਾਂ ਨੂੰ ਪਾੜਨਾ ਕਿਉਂ ਹੈ? ਬਾਦਸ਼ਾਹ ਜੀ ਕਹਿੰਦੇ ਕਾਏ ਪਟੋਲਾ ਪਾੜਤੀ ਕੰਬਲੜੀ ਪਹਿਰਿਓ, ਨਾਨਕ ਘਰ ਬੈਠਿਆਂ ਸ਼ੋਹ ਮਿਲੇ। ਤੈਨੂੰ ਘਰ ਬੈਠਿਆਂ ਰੱਬ ਮਿਲੇਗਾ ਜੇ ਨੀਅਤ ਰਾਸ ਕਰੇ।
ਜੇ ਤੇਰੀ ਨੀਅਤ ਚੰਗੀ ਹੋ ਜਾਏ। ਜੇ ਤੇਰੀ ਨੀਅਤ ਵਿੱਚ ਖੋਟ ਹੈ ਨਾ, ਪਾਤਸ਼ਾਹ ਕਹਿੰਦੇ ਨੇ ਫਿਰ ਤੈਨੂੰ ਰੱਬ ਨਹੀਂ ਮਿਲ ਸਕਦਾ। ਝਗੜਾ ਨੀਅਤ ਦਾ ਹੈ, ਝਗੜਾ ਇਸ ਗੱਲ ਦਾ ਨਹੀਂ ਹੈ। ਸੰਸਾਰ ਦੇ ਅੰਦਰ ਪਰਿਵਾਰਾਂ ਦੇ ਝਗੜੇ ਹੋਣ, ਝਗੜਾ ਉੱਥੇ ਵੀ ਨੀਅਤ ਦਾ ਹੈ, ਤੇ ਰੱਬ ਦੇ ਨਾਲ ਮਿਲਾਪ ਨਾ ਹੋਵੇ, ਝਗੜਾ ਇੱਥੇ ਵੀ ਨੀਅਤ ਦਾ ਹੈ। ਸੱਚ ਵਿੱਚ ਗੁਰਮੁਖੋ, ਜੇ ਨੀਅਤ ਰਾਸ ਆ ਜਾਏ ਬੰਦੇ ਦੀ, ਵੇਖੋ ਨੀਅਤ ਵਿੱਚ ਬਦਲਾਵ ਹੁੰਦਾ ਨਾ। ਆਪਣੇ ਘਰ ਧੀ ਵਿਆਹ ਕੇ ਆਈ ਹੈ ਕਿਸੇ ਦੀ, ਉਹਦੇ ਨਾਲ ਘਰ ਵਿੱਚ ਮਾਂ ਦਾ ਵਰਤਾਵ ਹੋਰ ਹੁੰਦਾ ਹੈ। ਆਪਣੀ ਧੀ ਵਿਆਹ ਕੇ ਕਿਸੇ ਹੋਰ ਦੇ ਘਰ ਗਈ ਹੈ ਤੇ ਉੱਥੇ ਜਦੋਂ ਬੱਚੀ ਆ ਕੇ 4 ਕੁ ਦਿਨਾਂ ਬਾਅਦ ਦੱਸੇ ਨਾ, ਮਾਂ ਜਿਹਦੇ ਲੜ ਤੁਸੀਂ ਮੈਨੂੰ ਲਾਇਆ ਨਾ, ਉਹਨੇ ਜਾਂਦਿਆਂ ਹੀ ਮੈਨੂੰ ਘਰ ਦੀਆਂ ਚਾਬੀਆਂ ਫੜਾ ਦਿੱਤੀਆਂ ਨੇ, ਉਹਨੇ ਅਲਮਾਰੀ ਦੀ ਚਾਬੀ ਮੈਨੂੰ ਦੇ ਦਿੱਤੀ, ਕਹਿੰਦਾ ਸਾਰੀ ਮਾਇਆ ਤੂੰ ਸਾਂਭ ਕੇ ਅੱਜ ਤੋਂ ਖਰਚੇ ਤੂੰ ਚਲਾਣੇ ਨੇ। ਤੇ ਮਾਂ ਕਹਿੰਦੀ ਕਿੰਨਾ ਸਿਆਣਾ ਜਵਾਈ ਮਿਲਿਆ। ਤੇ ਜਦੋਂ ਆਪਣੇ ਘਰ ਦੀ ਆਵੇ, ਆਪਣੇ ਘਰ ਨੂੰ ਆਈ, ਤੇ ਦਾਤਾ ਜੀ ਕਹਿੰਦੇ ਨੇ ਘਰ ਵਾਲੇ ਦੇ ਜੇ ਕਹਿਣਾ ਮੰਨਣ ਲੱਗ ਪਈ ਤੇ ਫਿਰ ਮਾਂ ਹੀ ਕਹਿੰਦੀ ਏ, ਲੈ ਦੱਸੋ ਅਜੇ ਕੱਲ ਵਿਆਹ ਕੇ ਆਈ ਏ ਤੇ ਅੱਜ ਦੇਖ ਆਪਣੀ ਘਰ ਵਾਲੀ ਦੇ ਪੱਲੂ ਨਾਲ ਬੱਝਾ ਫਿਰਦਾ। ਨੀਅਤ ਰਾਸ ਨਹੀਂ ਨਾ ਹੈਗੀ, ਦੋਵੇਂ ਪਾਸੇ ਝਗੜਾ ਹੀ ਨੀਅਤ ਦਾ ਹੈ। ਸਤਿਗੁਰ ਕਹਿੰਦੇ ਨੇ ਜਿੱਦਣ ਨੀਅਤ ਰਾਸ ਹੋ ਗਈ ਨਾ, ਬਾਹਰ ਦੇ ਭੇਖ ਕਰਨ ਦੀ ਜ਼ਰੂਰਤ ਹੀ ਨਹੀਂ ਪੈਣੀ। ਕੱਪੜੇ ਜਿਹੋ ਜਿਹੇ ਹੋਣਗੇ ਉਹੋ ਜਿਹਾ ਪਾ ਲੈਂਗੀ, ਜਿਹੋ ਜਿਹਾ ਖਾਣ ਨੂੰ ਮਿਲੇਗੀ ਉਹੋ ਜਿਹਾ ਖਾ ਲੈਂਗੀ, ਪਰ ਜੇ ਤੇਰੀ ਨੀਅਤ ਚੰਗੀ ਹੈ ਨਾ, ਤੇਰਾ ਘਰ ਸਵਰਗ ਬਣ ਜਾਏਗਾ, ਤੈਨੂੰ ਬਾਹਰ ਨਹੀਂ ਭਟਕਣਾ ਪੈਣਾ। ਤੇ ਜੇ ਤੇਰੀ ਨੀਅਤ ਨਹੀਂ ਚੰਗੀ ਤੇ ਜਿੰਨੇ ਮਰਜ਼ੀ ਭੇਖ ਬਦਲ ਲੈ, ਕਦੀ ਗੇਰੂਏ ਪਾ ਲੈ, ਕਦੀ ਨੀਲੇ ਪਾ ਲੈ, ਕਦੀ ਚਿੱਟੇ ਪਾ ਲੈ, ਕਦੀ ਕਾਲੇ ਪਾ ਲੈ, ਕੱਪੜਿਆਂ ਨਾਲ ਤੈਨੂੰ ਰੱਬ ਨਹੀਂ ਮਿਲਣਾ, ਮਿਲਣਾ ਤੇਰੀ ਨੀਅਤ ਨਾਲ ਹੈ। ਇਸ ਕਰਕੇ ਸਤਿਗੁਰ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਨਾਨਕ ਸਾਚਾ ਭੇਟੈ ਹਰ ਮਨ ਵਸੈ, ਪਾਵੈ ਮੋਖ ਦੁਆਰ। ਸਤਿਗੁਰ ਕਿਰਪਾ ਕਰਨ, ਇਹਨਾਂ ਅੰਮ੍ਰਿਤ ਬਚਨਾਂ ਨੂੰ ਸਮਝਣ ਦੀ ਦਾਤ ਆਪਣੇ ਚਰਨਾਂ ਵਿੱਚੋਂ ਬਖਸ਼ ਦੇਣ। ਸਾਧ ਸੰਗਤ ਜੀ, ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਪਾਵਨ ਸ਼ਲੋਕਾਂ ਦੇ ਵਿੱਚੋਂ ਸਿਰਫ ਅਖੀਰਲੇ 2 ਸ਼ਲੋਕ ਰਹਿ ਗਏ ਨੇ। 67 ਸ਼ਲੋਕ ਨੇ, ਜਿਨ੍ਹਾਂ ਵਿੱਚੋਂ 65 ਸ਼ਲੋਕ।